ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਿੱਛੇ ਮੈਂ ਤੁਹਾਨੂੰ ਦਿਖਾਇਆ ਹੈ ਸਾਰਾ ਹੀ, ਇਹ ਨੌਜਵਾਨ ਜੋ ਚਤਰ ਸਿੰਘ ਨੇ ਆਪਣੇ ਹੁਸੈਨਪੁਰੇ ਤੇ ਜੋ ਕਿ ਖੇਤੀ ਕਰ ਰਹੇ ਆ, ਸਾਰੀ ਰਵਾਇਤੀ ਖੇਤੀ ਹੈ। ਇਹਨਾਂ ਨੇ ਮੱਕੀ ਲਾਈ ਵੀ ਹੈ ਇੱਥੇ, ਆਹ ਮੱਕੀ ਬੀਜੀ ਵੀ ਤੀ ਆਪਣੀ। ਗੜਿਆਂ ਨੇ ਇਹ ਵੀ ਬਰਬਾਦ ਕਰਕੇ ਰੱਖਤੀ ਸਾਰੀ। ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਇਹ ਸਾਰੇ ਤੋੜ ਤੇ ਗੋਭ ਜਿਹੜੀ ਇਹਦੀ ਸਾਰੀ ਗੜਿਆਂ ਨੇ ਖਤਮ ਕਰਤੀ ਇਹ। ਤੇ ਇਹਦੇ ਉੱਪਰ ਦੱਸ ਰਹੇ ਆ ਇਹ ਕਿ ਇਹਨੂੰ ਕੁੱਕੜੀ ਆ ਜਿਹੜੀ ਉਹ ਮੁਸ਼ਕਲ ਆ, ਲੱਗੂਗੀ ਨਹੀਂ। ਜਾਂ ਗੋਭ ਟੁੱਟ ਗਈ ਉੱਪਰਲੇ ਪਾਸੇ, ਤੁਸੀਂ ਦੇਖ ਸਕਦੇ ਆ ਸਾਰੇ ਹੀ ਇਹ 5-6 ਏਕੜ ਇੱਥੇ ਇਹਨਾਂ ਨੇ ਮੱਕੀ ਬੀਜੀ ਵੀ ਤੀ ਆਪਣੀ, ਇਹ ਵੀ ਇਹਨਾਂ ਦੀ ਬਰਬਾਦ ਕਰਤੀ। ਇਹਨਾਂ ਕੋਲ ਕਣਕ ਤਾਂ ਇਹ ਆਪਣੀ ਮੁੱਲੇ ਲੈ ਕੇ ਖਾਂਦੇ ਆ, ਘਰਾਂ ਵਾਸਤੇ ਰੱਖਦੇ ਆ ਲੈ ਕੇ। ਇਹਨਾਂ ਨੇ ਕਣਕ ਨਹੀਂ ਲਾਈ, ਝੋਨਾ ਨਹੀਂ ਕੋਈ ਲਾਇਆ, ਇੱਦਾਂ ਇਹ ਫਸਲਾਂ ਜਿਹੜੀਆਂ ਇਹ ਆਪਣੀਆਂ ਬੀਜਦੇ ਆ। ਬਾਕੀ ਇਹਨਾਂ ਗੈਲ ਆਪਾਂ ਗੱਲਬਾਤ ਸਾਰੀ ਕਰਦੇ ਹਾਂ ਜੀ। ਚਤਰ ਸਿੰਘ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਜੀ ਇਹ ਖੱਤੇ ਦੇ ਵਿੱਚ ਆਲੂ ਲਾਇਆ ਵਾ ਸੀ।
ਅੱਛਾ ਜੀ।
ਆਲੂ ਲਾਉਣ ਤੋਂ ਬਾਅਦ ਅਸੀਂ ਮੱਕੀ ਲਾਈ ਹੈ। ਇੱਕ ਤਾਂ ਐਤਕੀ ਮੱਕੀ ਦਾ ਬੀਜ ਬਲੈਕ 'ਚ ਮਿਲਿਆ ਜੀ।
ਹਾਂ, ਅੱਛਾ ਜੀ।
ਸਾਨੂੰ 4 ਕਿਲੋ ਦੀ ਥੈਲੀ 2700 ਰੁਪਏ ਦੀ ਮਿਲੀ ਹੈ।
ਅੱਛਾ ਜੀ, ਠੀਕ ਹੈ ਜੀ।
ਪਾਇਨੀਅਰ ਕੰਪਨੀ ਦਾ ਬੀਜ 2700 ਰੁਪਏ ਦੀ ਥੈਲੀ ਮਿਲੀ ਹੈ। ਇੱਕ ਤਾਂ ਸਾਡੀ ਉੱਧਰੋਂ ਲੁੱਟ ਹੋਈ, ਸਾਡਾ ਘੱਟੋ ਘੱਟ ਵੀ ਆਹ ਸਟੇਜ ਤੇ ਆਉਣ ਤੱਕ 20,000 ਰੁਪਏ ਖਰਚਾ ਆ ਗਿਆ ਜੀ ਇਹਦੇ ਤੇ, ਆਹ ਸਟੇਜ ਤੱਕ ਜੀ।
ਅੱਛਾ ਜੀ।
ਆਹ ਸਟੇਜ ਤੇ ਆ ਕੇ ਦੇਖ ਲਓ ਇਹਦੀ ਬਰਬਾਦੀ ਹੋਈ।
ਇੱਥੇ ਆ ਕੇ ਬਰਬਾਦੀ ਚੀਜ਼ ਦੀ ਹੋ ਗਈ। ਇੱਥੇ ਆ ਕੇ ਜਿਹੜਾ 20,000 ਰੁਪਇਆ ਏਕੜ ਮਗਰ।
ਹੁਣ ਦਾ ਘੱਟੋ ਘੱਟ 6000 ਦਾ ਤਾਂ ਬੀਜ ਹੀ ਹੋ ਗਿਆ ਜੀ।
ਹਾਂਜੀ।
2700-2700 ਰੁਪਏ ਜੇ ਲਾਈਏ, 9 ਕਿਲੋ ਬੀਜ ਪਾਇਆ ਵਾ ਜੀ ਅਸੀਂ।
ਅੱਛਾ ਜੀ।
1 ਏਕੜ ਦਾ ਜੀ।
ਅੱਛਾ ਜੀ।
6000 ਦਾ ਬੀਜ ਹੋ ਗਿਆ, ਫਿਰ ਘੱਟੋ ਘੱਟ ਦੋ ਥੈਲੇ, 2000 ਦਾ, 3000 ਦਾ ਡਾਈ ਹੋ ਗਿਆ ਜੀ। 9000 ਤਾਂ 10 ਤਾਂ ਇਹੀ ਹੋ ਗਿਆ ਜੀ।
ਬਿਲਕੁਲ।
2000 ਰੁਪਏ ਵਢਾਈ ਵਾਲਾ ਲੈ ਗਿਆ ਜੀ।
ਹਾਂ।
ਤੇ ਉਦੋਂ ਬਾਅਦ ਖੇਤ ਵਾਹਿਆ ਜੀ, ਖੇਤ ਤਿਆਰ ਕੀਤਾ, ਘੱਟੋ ਘੱਟ 2000 ਦਾ ਤੇਲ ਖੇਤ ਤੇ ਲੱਗਿਆ। ਜੋ ਵੀ ਓਵਰਆਲ ਹੁਣ ਤੱਕ ਸਪਰੇਹਾਂ ਸਪਰੂਹਾਂ ਕਰਕੇ, ਰੇਹ ਪਾ ਕੇ, ਸਾਰਾ ਕੁਝ ਕਰਕੇ ਸਾਡਾ 20,000 ਰੁਪਏ ਖਰਚਾ ਆ ਗਿਆ ਜੀ ਇਹਦੇ ਤੇ।
ਇਹਦੇ ਉੱਤੇ 20,000 ਰੁਪਏ ਖਰਚਾ ਆ ਗਿਆ।
ਤੁਸੀਂ ਐਂ ਦੇਖੋ ਵੀ ਜੇ ਇਹ ਤਾਂ ਟਾਲ ਤੇ ਵੀ ਨਹੀਂ ਖਰੀਦਣੀ, ਤੁਸੀਂ ਦੇਖੋ ਹੁਣ ਆਪਾਂ ਸਾਰੇ ਜ਼ਿਮੀਂਦਾਰ ਆ ਜੀ, ਇਹਨੂੰ ਕੋਈ ਖਰੀਦ ਲੂ ਟਾਲ ਤੇ ਜੀ?
ਆ ਪੱਤੇ ਮੁਰਛ ਤੇ।
ਇਹਦਾ ਕੋਈ ਖਰੀਦ ਕਰ ਲੂ? ਇਹਨਾਂ ਨੇ ਸੁੱਕ ਜਾਣਾ ਜੀ, ਆਹ ਤਾਂ ਸੁੱਕੇ, ਇਹਨਾਂ ਨੇ ਸੁੱਕ ਜਾਣਾ। ਆਪਾਂ ਨੂੰ ਇਹ ਜਿਹੜੀ ਐਂ ਖੜੀ ਲੱਗਦੀ ਹੈ ਵੀ ਟੁੱਟ ਗਈ ਜੀ, ਤੁਸੀਂ ਇੱਥੋਂ ਦੇਖੋ ਇਹਨੂੰ, ਆਹ ਥੱਲੋਂ ਦੇਖੋ, ਇੱਥੋਂ, ਇੱਥੋਂ। ਇਹ ਤਾਂ ਹੁਣ ਆਪਾਂ ਨੂੰ ਖੜੀ ਲੱਗਦੀ ਹੈ ਨਾ, ਇਹ ਸੁੱਕ ਜਾਣਾ ਜੀ ਇੱਥੋਂ। ਕਈ ਬਹੁਤ ਸਾਰੇ ਟਾਂਡਿਆਂ ਨੇ ਤਾਂ ਸੁੱਕ ਜਾਣਾ। ਆਹ ਦੇਖੋ, ਆਹ ਦੇਖੋ, ਆਹ ਗਿਰੇ ਪਏ ਟਾਂਡੇ ਸਾਰੇ ਟੁੱਟ ਗਏ ਜੀ। ਉਹ ਦੇਖੋ, ਦਿਖਦੇ ਆ ਉਰੇ ਟੁੱਟੇ ਪਏ ਸਾਰੇ, ਸਾਰੇ ਟਾਂਡੇ ਟੁੱਟ ਗਏ ਜੀ ਇਹ। ਇਹਨਾਂ ਨੇ ਸੁੱਕ ਜਾਣਾ ਜੀ ਸਾਰੇ ਟਾਂਡਿਆਂ ਨੇ। ਦੇਖਣ ਨੂੰ ਤਾਂ ਹੁਣ ਆਹ ਜਮਾਂ ਟੁੱਟਿਆ ਵਾ ਜੀ, ਹਰਾ ਤਾਂ ਇਹ ਵੀ ਖੜਾ ਜੀ, ਜੇ ਆਪਾਂ ਕਹੀਏ ਵੀ ਹਰੀ ਖੜੀ ਆ, ਟੁੱਟਿਆ ਵਾ ਦੇਖੋ, ਇਹਦਾ ਲਿੰਕ ਟੁੱਟ ਗਿਆ, ਹਰਾ ਤਾਂ ਇਹ ਵੀ ਖੜਾ। ਹੁਣ ਇਹਦੇ ਉੱਪਰ ਦੇਖ ਲਓ, 20,000 ਰੁਪਇਆ ਖਰਚਾ ਆ ਗਿਆ, ਸਾਨੂੰ 20,000 ਮੁੜਨ ਦੀ ਵੀ ਆਸ ਨਹੀਂ ਹੈਗੀ। ਛੱਲੀ ਤਾਂ ਬਹੁਤ ਦੂਰ ਦੀ ਗੱਲ ਆ, ਛੱਲੀ ਤਾਂ ਹਲੇ ਨੂੰ, ਛੱਲੀ ਹੁਣ ਉਹ ਉਹਨੂੰ ਪੈ ਰਹੀ ਹੈ ਜੀ ਛੱਲੀ, ਉਹ ਮੱਕੀ ਨੂੰ ਜੀ। ਉਹਦੇ ਪਰ ਪੱਤਾ ਇੱਕ ਵੀ ਨਹੀਂ ਹੈਗਾ, ਉਹਨੂੰ ਛੱਲੀ ਨੇ ਹੀ ਕਾਮਯਾਬ ਨਹੀਂ ਹੋਣਾ ਜੀ, ਛੱਲੀ 'ਚ ਦਾਣਾ ਹੀ ਨਹੀਂ ਬਣਨਾ।
ਆਪਣੇ ਰਿਸ਼ਤੇਦਾਰਾਂ ਟੌੜੇ ਤੋਂ ਉਹਨਾਂ ਦੇ ਵੀ 14-15 ਕਿੱਲਿਆਂ ਪਰ ਪਈ ਆ ਮਾਰ। ਉਹ ਕਹਿੰਦੇ ਸਾਡੇ ਪਹਿਲਾਂ ਵੀ ਕਾਫੀ ਟਾਈਮ ਪਹਿਲਾਂ ਵੀ ਮਾਰ ਪੈ ਗਈ ਸੀ, ਇਦਾਂ ਹੀ ਗੜੇ ਪੈ ਗਏ ਸੀ। ਕਹਿੰਦੇ ਛੱਲੀ 'ਚ ਦਾਣਾ ਹੀ ਨਹੀਂ ਬਣਿਆ। ਜਦੋਂ ਟਾਂਡੇ 'ਚ ਜਾਨ ਨਹੀਂ ਹੈਗੀ, ਟਾਂਡੇ ਨੇ ਦੇਣੇ ਨਹੀਂ, ਧੁੱਪੇ ਨਹੀਂ ਮਿਲਣੀ ਹੈਗੀ। ਧੁੱਪ ਮਿਲਣੀ ਹੈ ਛੱਲੀ ਨੂੰ ਪੱਤਿਆਂ ਤੋਂ। ਜਦੋਂ ਧੁੱਪੇ ਨਹੀਂ ਮਿਲਣੀ ਹੈਗੀ ਤਾਂ ਉਹ 'ਚ ਦਾਣਾ ਕੀ ਬਣੂਗਾ? ਜਾਂ ਖੁਰਾਕ ਹੀ ਨਹੀਂ ਜਾਣੀ ਹੈਗੀ ਉਹਨੂੰ। ਖੁਰਾਕ ਪੱਤਿਆਂ ਤੋਂ ਜਾਂਦੀ ਹੁੰਦੀ ਹੈ, ਹਰੇਕ ਫਸਲ ਦੀ ਖੁਰਾਕ ਜਾਂਦੀ ਹੁੰਦੀ ਹੈ ਜਿਹੜੀ, ਉਹ ਪੱਤਿਆਂ ਤੋਂ ਜਾਂਦੀ ਹੁੰਦੀ ਆ। ਹੁਣ ਇਹਨੂੰ ਪੱਤਾ ਦਾ ਕੋਈ ਨਵਾਂ ਆਉਣਾ ਨਹੀਂ ਹੈਗਾ ਜੀ। ਇਹਨੂੰ ਕੀ ਪੱਤਾ ਨਵਾਂ ਆਉਣਾ ਜੀ? ਇਹਦੀ ਪੱਤੇ ਸਾਰੇ ਜਿੰਨੇ ਵੀ ਕੱਢਣੇ ਸੀ ਕੱਢ ਚੁੱਕੀ ਹੈ ਜੀ। ਇਹ ਤੋਂ ਬਾਅਦ ਇਹਨੂੰ ਕੋਈ ਹੋਰ ਪੱਤਾ ਨਵਾਂ ਨਹੀਂ ਆਉਣਾ ਹੈਗਾ। ਜਦੋਂ ਦਾਣੇ ਨੂੰ ਖੁਰਾਕ ਹੀ ਨਹੀਂ ਮਿਲਣੀ, ਉਹਨੂੰ ਜਿਹੜੀ ਛੱਲੀ ਲੱਗਣੀ ਉਹਨੂੰ ਖੁਰਾਕ ਹੀ ਨਹੀਂ ਮਿਲਣੀ, ਉਹਨੇ ਦਾਣਾ ਕੀ ਬਣਾਉਣਾ? ਦਾਣਾ ਬਣਨਾ ਹੀ ਨਹੀਂ ਹੈਗਾ ਜੀ।
ਬਾਕੀ ਜਿਹੜਾ ਆਪਣਾ ਮਹਿਕਮਾ ਇੱਥੇ ਆ ਕੇ ਗਿਆ ਜੀ, ਉਹ ਕੀ ਕਹਿੰਦੇ ਫਿਰ?
ਖੇਤੀਬਾੜੀ ਮਹਿਕਮੇ ਵਾਲੇ ਆ ਕੇ ਗਏ ਆ ਜੀ।
ਅੱਛਾ ਜੀ।
ਤੇ ਖੇਤੀਬਾੜੀ ਮਹਿਕਮੇ ਵਾਲਿਆਂ ਨੇ ਬਹੁਤ ਵਧੀਆ ਸਾਡੇ ਨਾਲ 6 ਵਜੇ ਆ ਗਏ ਸੀ ਜੀ ਉਹ ਸਾਡੇ ਕੋਲ।
ਅੱਛਾ ਜੀ।
ਖੇਤੀਬਾੜੀ ਮਹਿਕਮੇ ਤੋਂ ਉਹਨਾਂ ਦਾ ਨਾਮ ਹੈਗਾ, ਕੀ ਨਾਮ ਆ, ਗੁਰਸਿੱਖ ਨੇ ਬਾਈ ਜੀ ਉਹ, ਮੇਰੇ ਖਿਆਲ ਲਖਵਿੰਦਰ ਸਿੰਘ ਕੁਛ ਸਮਥਿੰਗ ਕਰਕੇ ਆ ਉਹਨਾਂ ਦਾ ਨਾਮ ਇੱਦਾਂ। ਉਹਨਾਂ ਦੇ ਖੇਤੀਬਾੜੀ ਚੀਫ ਨੇ ਜਿਹੜੇ, ਉਹਨਾਂ ਨੇ ਸਾਜਰੇ ਹੀ ਭੇਜਤਾ ਜੀ ਸੰਦੀਪ ਸਿੰਘ ਜੀ ਨੇ।
ਯਾਨੀ 6 ਵਜੇ ਨੂੰ ਸੁਬਾਹ ਸੁਬਾਹ?
ਹਾਂਜੀ ਹਾਂਜੀ, 6 ਵਜੇ ਨੂੰ ਸਾਨੂੰ ਫੋਨ ਆ ਗਿਆ ਸੀ ਉਹਨਾਂ ਦਾ, ਕਹਿੰਦੇ ਵੀ ਕਿੱਥੇ ਹੋ ਤੁਸੀਂ, ਵੀ ਅਸੀਂ ਮਤਲਬ ਤੁਹਾਨੂੰ ਮਿਲਣਾ ਹੈ।
ਦੇਖ ਲਓ ਜੀ, ਕਹਿੰਦੇ 6 ਵਜੇ ਨੂੰ ਇੱਥੇ ਖੇਤਾਂ ਦੇ ਵਿੱਚ ਸਾਡੇ ਜੋ ਫਤਿਹਗੜ੍ਹ ਦੇ ਚੀਫ ਇੰਜੀਨੀਅਰ ਸਾਹਿਬ ਨੇ, ਉਹਨਾਂ ਨੇ ਆਪਣਾ ਇੱਥੇ ਇੱਕ ਮੁਲਾਜ਼ਮ ਆਪਣਾ ਡਿਊਟੀ 'ਤੇ ਭੇਜ
ਤੇਜਿੰਦਰ ਸਿੰਘ ਜੀ, ਤੇਜਿੰਦਰ ਸਿੰਘ ਜੀ ਜੋ ਚੀਫ ਸਾਹਿਬ ਨੇ, ਮੈਨੂੰ ਚੀਫ ਸਾਹਿਬ ਦਾ ਫੋਨ ਆ ਗਿਆ ਸੀ ਸੁਬਾਹ ਸੁਬਾਹ, ਕਹਿੰਦੇ ਵੀ ਤੁਹਾਡੇ ਖੇਤਾਂ ਦੇ ਵਿੱਚ ਸਾਡਾ ਮੁਲਾਜ਼ਮ ਆ ਗਿਆ ਤੇਜਿੰਦਰ ਸਿੰਘ। ਕੱਲ੍ਹ ਨਾਲੇ ਛੁੱਟੀ ਵਾਲਾ ਦਿਨ ਸੀ ਜੀ।
ਅੱਛਾ ਜੀ।
ਤੇਜਿੰਦਰ ਸਿੰਘ ਜੀ ਕੱਲ੍ਹ ਸੁਬਾਹ ਸੁਬਾਹ ਸਾਡੇ ਖੇਤਾਂ ਦੇ ਵਿੱਚ ਆ ਗਏ ਸੀ। ਸਾਨੂੰ 6 ਵਜੇ ਫੋਨ ਕਰਤਾ ਉਹਨਾਂ ਨੇ, 6 ਵਜੇ ਸੁਬਾਹ ਆ ਕੇ ਸਾਡੇ ਖੇਤਾਂ ਦਾ ਮੁਆਇਨਾ ਕਰ ਲਿਆ ਸੀ।
ਲੈ ਦੇਖ ਲਓ ਜੀ, ਇਹੋ ਜਿਹੇ ਅਫਸਰ ਵੀ ਵਧੀਆ ਅਫਸਰ ਹੈਗੇ ਆ, ਜਿਹੜੇ ਆ ਕੇ ਸਾਜਰੀ ਮੁਆਇਨਾ ਇਹਨਾਂ ਦਾ ਖੇਤਾਂ ਦਾ ਕਰਕੇ ਗਏ ਆ, ਮੱਕੀ ਦਾ ਸਾਰੀ ਦਾ ਇਹਦਾ ਦੇਖ ਕੇ ਗਏ ਆ ਉਹ ਆ ਕੇ। ਤੇ ਤੇਜਿੰਦਰ ਸਿੰਘ ਜੀ ਜੋ ਕਿ ਖੇਤੀਬਾੜੀ ਅਫਸਰ ਨੇ ਇੱਥੇ ਫਤਿਹਗੜ੍ਹ ਸਾਹਿਬ, ਉਹ ਸਾਰੀ ਇੱਥੇ ਆ ਕੇ ਜਿਹਦੇ 6 ਵਜੇ ਨੂੰ ਸਵੇਰੇ ਸਵੇਰੇ, ਸੁਬਾਹ ਸੁਬਾਹ 6 ਵਜੇ ਨੂੰ ਉਹ ਇੱਥੇ ਆ ਕੇ ਗਏ ਆ, ਸਾਰਾ ਮੁਆਇਨਾ ਜਿਹੜਾ ਉਹ ਕਰਕੇ ਗਏ ਆ।
ਤੇ ਪਟਵਾਰੀ ਸਾਹਿਬ ਦਾ ਸਾਨੂੰ ਫੋਨ ਆ ਗਿਆ ਜੀ ਹੁਣ, ਦੀਪਾਂਸ਼ੂ ਜੀ, ਉਹ ਜਿਹੜੇ ਮੈਂ ਤੁਹਾਨੂੰ ਦੱਸੇ ਸੀ।
ਹਾਂਜੀ।
ਇਹ ਸੰਗਤਪੁਰੇ 'ਚ ਪੈ ਜਾਂਦਾ ਜੀ।
ਅੱਛਾ ਜੀ।
ਉਹਦੇ ਵੀ ਦੀਪਾਂਸ਼ੂ ਜੀ ਉਹ ਆ ਜੀ। ਅੱਜ ਐਤਵਾਰ ਵਾਲੇ ਦਿਨ ਵੀ ਉਹ ਫੀਲਡ ਤੇ ਆ ਜੀ।
ਸੰਗਤਪੁਰਾ, ਸੈਨਪੁਰਾ, ਮਾਜਰੀ, ਸੋਢੀਆਂ।
ਇਹ ਸੰਗਤਪੁਰੇ ਦੀ ਜ਼ਮੀਨ ਪੈ ਜਾਂਦੀ ਹੈ, ਜਿਹੜੇ ਮੈਂ ਤੁਹਾਨੂੰ ਸਬਜ਼ੀ ਦਿਖਾਈ ਸੀ ਉਹ ਸੈਨਪੁਰੇ ਦੀ ਪੈ ਜਾਂਦੀ ਆ। ਇਹ ਆਉਂਦੇ ਹੀ ਉਹੀ ਆ ਜੀ, ਦੀਪਾਂਸ਼ੂ ਵਡੇਰਾ ਜੀ।
ਠੀਕ ਹੈ।
ਪਟਵਾਰੀ ਸਾਹਿਬ ਉਹੀ ਆ, ਉਹ ਫੀਲਡ ਤੇ ਆ ਚੁੱਕੇ ਨੇ ਜੀ।
ਉਹ ਕੱਲ੍ਹ ਵੀ, ਕੱਲ੍ਹ ਆ ਕੇ ਗੇੜਾ ਮਾਰ ਕੇ, ਹੁਣ ਵੀ ਉਹ ਨਿਕਲੇ ਆ, ਇੱਥੋਂ ਹੀ ਮਿਲੇ ਆ। ਤੇ ਉਹ ਤਾਂ ਬਹੁਤ ਵਧੀਆ ਕੋਆਪਰੇਟਿਵ ਇਨਸਾਨ ਆ। ਉਹਨਾਂ ਨੂੰ ਸਾਰਾ ਮਤਲਬ ਉਹਨਾਂ ਨੇ ਪੂਰਾ ਜਾਇਜ਼ਾ ਕੱਢਿਆ ਵੀ ਕਿੰਨਾ ਨੁਕਸਾਨ ਹੈ ਕਿਸੇ ਦਾ, ਕਿੰਨਾ ਨਹੀਂ। ਉਹਨਾਂ ਨੇ ਸਾਡੇ ਨਾਲ ਕੱਲ੍ਹ ਮਤਲਬ ਜਿਵੇਂ ਕਿ ਛੁੱਟੀ ਸੀਗੀ ਉਹਨਾਂ ਨੂੰ ਵੀ, ਉਹ ਵੀ ਸਾਡੇ ਕੋਲ ਮਤਲਬ 8:30, 9 ਵਜੇ ਨੂੰ ਉੱਥੇ ਪਹੁੰਚ ਗਏ ਸੀਗੇ ਜੀ।
ਅੱਜ ਵੀ ਐਤਵਾਰ ਦਾ
ਅੱਜ ਸੰਡੇ ਦਾ ਦਿਨ ਹੈ, ਅੱਜ ਉਹ ਮੈਨੂੰ ਹੁਣੇ ਇੱਥੇ ਹੀ ਮਿਲੇ ਆ। ਉਹ ਸੰਗਤਪੁਰੇ ਦੇ ਦੌਰੇ ਤੇ ਗਏ ਹੋਏ ਆ, ਇਸ ਪਿੰਡ ਦੇ, ਜਿੱਥੇ ਮਤਲਬ ਹੋਰ ਵੀ ਮਾੜਾ ਮੋਟਾ ਨੁਕਸਾਨ ਹੋਇਆ ਅੱਗੇ।
ਤੇ ਉੱਥੇ ਉਹ ਗਏ ਵੇ।
ਦੇਖ ਲਓ ਜੀ, ਜੋ ਪਟਵਾਰੀ ਸਾਹਿਬ ਨੇ, ਇਹ ਇੱਕ ਸਾਡੇ ਕਿਸਾਨ ਨੌਜਵਾਨ ਹੈ। ਸਰਕਾਰ ਕਹਿੰਦੀ ਹੈ ਵੀ ਨੌਜਵਾਨੀ ਵੀ ਖੇਤੀ ਵੱਲ, ਖੇਤੀ ਵੱਲ ਹੀ ਹੋ ਰਹੇ ਨੇ ਸਾਰੇ ਨੌਜਵਾਨ। ਸਰਕਾਰ ਨੂੰ ਵੀ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ, ਫੜਨੀ ਨਹੀਂ, ਫੜਨੀ ਬਿਲਕੁਲ 100% ਸਰਕਾਰ ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ। ਜਿੱਕਣਾ ਕਹਿੰਦੇ ਨੇ ਵੀ ਬਾਹਰਲੇ ਦੇਸਾਂ ਨੂੰ ਨੌਜਵਾਨੀ ਜਾ ਰਹੀ ਹੈ, ਜੇ ਰੋਕਣੀ ਆ, ਇੱਕਣਾ ਦੇ ਨੌਜਵਾਨਾਂ ਨੂੰ ਸਰਕਾਰ ਦਾ ਫਰਜ਼ ਬਣਦਾ ਵੀ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਡਟੇ। ਜਿੰਨਾ ਨੁਕਸਾਨ ਹੋਇਆ, ਉਨੀ ਹੀ ਭਰਪਾਈ ਸਰਕਾਰ ਇਹਨਾਂ ਦੀ ਕਰੇ। ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਵੀ MSP ਦਾ ਕਾਨੂੰਨ ਫਸਲਾਂ ਪਰ ਬਣਾਇਆ ਜਾਵੇ ਔਰ ਇਹਦੇ ਉੱਪਰ, ਫਸਲ ਦੇ ਉੱਪਰ ਬੀਮਾ ਯੋਜਨਾ ਜੋ ਕਿ ਲਾਗੂ ਕੀਤੀ ਜਾਵੇ, ਕਿਸਾਨ ਨੂੰ ਡਰ ਨਾ ਰਹੇ ਕਿਸੇ ਵੀ ਚੀਜ਼ ਦਾ, ਤਾਂ ਉਹ ਕਾਮਯਾਬ ਹੋ ਸਕਦਾ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਆ ਜੀ, ਚਤਰ ਸਿੰਘ ਜੀ, ਬੀਮੇ ਬਾਰੇ?
ਨਹੀਂ, ਬੀਮਾ ਤਾਂ ਵਾਕਈ ਇੱਕ ਬਹੁਤ ਸੇਫ ਚੀਜ਼ ਹੈ ਜੀ। ਉਹ ਚਲੋ ਪਰਮਾਤਮਾ ਸੱਚੇ ਪਾਤਸ਼ਾਹ ਨਾ ਕਰੇ ਵੀ ਕਿਸਾਨ ਦਾ ਨੁਕਸਾਨ ਨਾ ਹੋਵੇ ਜੀ। ਆਪਾਂ ਕਹਿੰਦੇ ਨਹੀਂ ਵੀ ਕਿਸਾਨ ਦਾ, ਪਰ ਅਦਰਵਾਈਜ਼ ਅਗਰ ਕਿਸਾਨ ਦਾ ਕੋਈ ਨੁਕਸਾਨ ਹੋ ਜਾਂਦਾ ਹੈ ਤਾਂ ਉਹਨੂੰ ਬੀਮਾ ਸਰ ਸਭ ਨੂੰ ਹੀ ਮਿਲਦਾ ਹੈ। ਇੱਕ ਕਿਸਾਨ ਨੂੰ ਛੱਡ ਕੇ ਬਾਕੀ ਸਭ ਨੂੰ ਬੀਮਾ ਮਿਲਦਾ ਹੈ। ਕਿਸੇ ਦੀ ਦੁਕਾਨ ਨੂੰ ਅੱਗ ਲੱਗ ਜਾਵੇ ਜੀ, ਦੁਕਾਨ ਨੂੰ ਅੱਗ ਲੱਗਣੀ ਵੀ ਤਾਂ ਇੱਕ ਅਚਨਚੇਤ ਕੁਦਰਤੀ ਤੌਰ ਤੇ ਲੱਗਦੀ ਹੈ ਜੀ।
ਬਿਲਕੁਲ ਜੀ।
ਕਿਸਾਨ ਦੁਕਾਨ ਨੂੰ ਅੱਗ ਲੱਗਣੀ, ਦੁਕਾਨ ਢਹਿ ਜਾਣੀ, ਇਹ ਵੀ ਕੁਦਰਤੀ ਆਫਤ ਹੈ। ਸਾਡੀਆਂ ਫਸਲਾਂ ਤੇ ਉਹਦਾ ਦੁਕਾਨ ਦੇ ਵਿੱਚ ਵੀ ਤਾਂ ਉਹਦਾ ਮਾਲ ਹੀ ਪਿਆ ਹੈ। ਸਾਡਾ ਖੇਤ ਦੇ ਵਿੱਚ ਵੀ ਸਾਡਾ ਮਾਲ ਪਿਆ। ਹੁਣ ਖੇਤ ਦੇ ਵਿੱਚ ਗੜੇਮਾਰੀ ਹੋ ਜਾਣੀ ਇੱਕੋ ਲਖਤ, ਉਹਦਾ ਵੀ ਤਾਂ ਮੁਆਵਜ਼ਾ ਬਣਨਾ ਚਾਹੀਦਾ ਜੀ। ਜਦੋਂ ਇੱਕ ਦੁਕਾਨ 'ਚ ਮਾਲ ਪਏ ਦਾ ਮੁਆਵਜ਼ਾ, ਮਤਲਬ ਇੰਸ਼ੋਰੈਂਸ ਹੈ, ਤਾਂ ਖੇਤ ਦੀ ਕਿਉਂ ਇੰਸ਼ੋਰੈਂਸ ਨਹੀਂ ਹੋ ਸਕਦੀ? ਅਸੀਂ ਕਹਿੰਦੇ ਹਾਂ ਵੀ ਸਾਤੋਂ ਜੋ ਮਤਲਬ ਇੰਸ਼ੋਰੈਂਸ ਦੇ ਪੈਸੇ ਜੋ ਬਣਦੇ ਆ, ਅਸੀਂ ਦੇਣ ਨੂੰ ਤਿਆਰ ਹਾਂ। ਬੀਮੇ ਦੇ ਜਿੰਨੇ ਪੈਸੇ ਹੋਣਗੇ ਅਸੀਂ ਭਰਾਂਗੇ। ਪਰ ਇਹ ਵੀ ਗੱਲ ਹੋਵੇ ਨਾ ਵੀ ਕਰਨ ਬੀਮਾ, ਸ਼ੋਰਟੀ ਦੇਣ ਸਾਨੂੰ ਵੀ ਹਾਂ ਤੁਹਾਨੂੰ ਬੀਮੇ ਦੇ ਪੈਸੇ ਮਿਲਣਗੇ, ਜੋ ਨੁਕਸਾਨ ਹੋਊਗਾ ਤੁਹਾਡਾ, ਜੋ ਖਰਚਾ ਹੋਊਗਾ।
ਚਲੋ ਜੀ, ਇਹ ਸਾਡੇ ਨੌਜਵਾਨਾਂ ਦੀਆਂ ਵਿਚਾਰਾਂ ਜੋ ਤੁਹਾਡੇ ਕੋਲ ਸਾਂਝੀਆਂ ਕਰੀਆਂ ਨੇ। ਅੱਗੇ ਜੋ ਤੁਸੀਂ ਵੀਡੀਓ ਨੂੰ, ਮੈਂ ਪਹਿਲਾਂ ਵੀ ਬਾਤ ਗੱਲ ਕਰੀ ਹੈ ਵੀਡੀਓਆਂ ਦੇ ਵਿੱਚ, ਤੁਸੀਂ ਨੇ ਆਪਣੇ ਆਪ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਰਕਾਰ ਤੱਕ ਇਹ ਸਾਡੀਆਂ ਵੀਡੀਓਆਂ ਪਹੁੰਚਦੀਆਂ ਕਰੋ। ਭਰਾਵੋ, ਤੁਸੀਂ ਸਾਰੇ ਹੀ ਜੋ ਸਾਡਾ ਸੋਸ਼ਲ ਮੀਡੀਆ ਦਾ ਪਰਿਵਾਰ ਹੈ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।